ਤੁਸੀਂ ਨੰਗੇ ਧੜ ਫਿਰਦੇ ਹੋ, ਕੱਪੜੇ ਧੋ ਰਹੇ ਹੋ, ਇਹ ਖੁੱਲੇ ਅਸਮਾਨ ਦੇ ਨੀਚੇ ਨਹਾ ਰਹੇ ਹੋ,
ਹਾਂਜੀ ਹਾਂਜੀ ਹਾਂਜੀ।
ਠੰਡ ਨਹੀਂ ਲੱਗਦੀ?
ਨਹੀਂ ਜੀ, ਬਿਲਕੁਲ ਹੀ ਨਹੀਂ। ਇਹ ਮੋਦੀ ਸਰਕਾਰ ਦੀਆਂ ਸਾਰੀਆਂ ਜੀ ਕੀਤੀਆਂ, ਸਾਨੂੰ ਕਿਸਾਨਾਂ ਨੂੰ ਨਹੀਂ ਲੱਗਦੀ ਠੰਡ, ਸਾਨੂੰ ਖੇਤਾਂ 'ਚ ਨਹੀਂ ਲੱਗਦੀ ਜੀ।
ਸਰਦੀ ਵੀ ਪੈ ਰਹੀ ਆ, ਸੀਤ ਲਹਿਰ ਚੱਲ ਰਹੀ ਆ, ਜੋ ਕਿਸਾਨ ਨੇ ਖੁੱਲੇ ਅਸਮਾਨ ਦੇ ਨੀਚੇ ਰਹਿ ਰਹੇ ਨੇ ਅਤੇ ਨਹਾ ਰਹੇ ਨੇ।
ਸਾਨੂੰ ਪਤਾ ਕੀ ਆ, ਅਸੀਂ ਜਿਹੜੀ ਕਿਸਾਨੀ ਆ ਸਾਡੀ, ਇਹ ਮੋਦੀ ਡੋਬੀ ਜਾ ਰਿਹਾ।
ਸਤਿ ਸ੍ਰੀ ਅਕਾਲ, ਮੈਂ ਹਰਜੀਤ ਸਿੰਘ ਸਿੱਧੂ, ਜਿੱਥੇ ਤੁਹਾਨੂੰ ਅਸੀਂ ਖਨੌਰੀ ਬਾਰਡਰ ਦੇ ਨਾਲ ਪਲ ਪਲ ਦੀ ਅਪਡੇਟ ਦਿੰਦੇ ਹਾਂ ਅਤੇ ਲਗਾਤਾਰ ਤੁਹਾਨੂੰ ਖਬਰਾਂ ਦਿਖਾ ਰਹੇ ਹਾਂ, ਤਸਵੀਰਾਂ ਵਿਖਾ ਰਹੇ ਹਾਂ। ਬੇਸ਼ੱਕ ਠੰਡ ਆਪਣੇ ਜ਼ੋਰਾਂ ਦੇ ਉੱਤੇ ਆ, ਸੀਤ ਲਹਿਰ ਜਾਰੀ ਆ। ਇਹਨਾਂ ਦਿਨਾਂ ਦੇ ਵਿੱਚ ਹਰ ਇੱਕ ਇਨਸਾਨ ਜੇਕਰ ਉਹ ਕੋਠੀਆਂ ਘਰਾਂ ਦੇ ਵਿੱਚ ਰਹਿ ਰਿਹਾ ਤਾਂ ਉੱਥੇ ਵੀ ਹੀਟਰ ਦੀ ਵਰਤੋਂ ਕਰ ਰਿਹਾ, ਜਾਂ ਫਿਰ ਕਹਿ ਲਈਏ ਕਿ ਮੋਟੇ ਕੱਪੜੇ, ਮੋਟੇ ਕੋਟ ਪਾਏ ਜਾ ਰਹੇ ਨੇ। ਪਰ ਜੇਕਰ ਕਿਸਾਨੀ ਸੰਘਰਸ਼ ਦੀ ਗੱਲ ਕਰ ਲਈਏ ਤਾਂ ਇੱਥੇ ਤਰ੍ਹਾਂ ਤਰ੍ਹਾਂ ਦੀਆਂ ਤਸਵੀਰਾਂ ਨਜ਼ਰ ਆਉਂਦੀਆਂ ਨੇ। ਠੰਡ ਦੇ ਵਿੱਚ ਮੈਂ ਤਸਵੀਰ ਦਿਖਾਉਣਾ ਚਾਹਣਾ ਕਿ ਕਿਸਾਨ ਵੀਰ ਜੋ ਇਸ ਠੰਡ ਦੇ ਵਿੱਚ ਨਹਾਉਂਦੇ ਹੋਏ ਨਜ਼ਰ ਆਉਂਦੇ ਨੇ ਖੁੱਲੇ ਅਸਮਾਨ ਦੇ ਨੀਚੇ, ਅਤੇ ਜੋ ਆਪਣੇ ਕੱਪੜੇ ਨੇ ਉਹ ਖੁਦ ਧੋਂਦੇ ਹੋਏ ਨਜ਼ਰ ਆ ਰਹੇ ਨੇ। ਕਿਉਂ ਕਰਕੇ ਇਹਨਾਂ ਦਾ ਕਹਿਣਾ ਕਿ ਸਾਨੂੰ ਠੰਡ ਨਹੀਂ ਰੋਕ ਸਕਦੀ, ਸਾਡੇ ਜੋ ਹੌਸਲੇ ਨੇ ਉਸ ਨੂੰ ਠੰਡ ਨਹੀਂ ਰੋਕ ਸਕਦੀ। ਬੇਸ਼ੱਕ ਇਹਨਾਂ ਦਿਨਾਂ ਦੇ ਵਿੱਚ ਜੇਕਰ ਗੱਲ ਕਰ ਲਈਏ ਤਾਂ ਠੰਡ ਦੇ ਕਾਰਨ ਲੋਕ ਆਪਣੇ ਆਪ ਨੂੰ ਢੱਕ ਕੇ ਰੱਖਦੇ ਨੇ, ਕੋਟ ਲੈ ਪਾ ਕੇ ਰੱਖਦੇ ਨੇ, ਲੋਈਆਂ ਲੈ ਕੇ ਰੱਖਦੇ ਨੇ, ਕਿਤੇ ਠੰਡ ਨਾ ਲੱਗ ਜਾਵੇ। ਪਰ ਜੋ ਖਨੌਰੀ ਬਾਰਡਰ ਦੇ ਉੱਤੇ ਆਪਣੀਆਂ ਮੰਗਾਂ ਨੂੰ ਲੈ ਕੇ ਪਿਛਲੇ 11 ਮਹੀਨਿਆਂ ਤੋਂ ਡਟੇ ਹੋਏ ਨੇ, ਚਾਹੇ ਉਹ ਗਰਮੀ ਦੇ ਦਿਨ ਹੋਣ, ਜਦੋਂ ਗਰਮੀ ਅੰਤਾਂ ਦੀ ਪੈਂਦੀ ਆ ਤਾਂ ਉਸ ਵੇਲੇ ਵੀ ਕਿਸਾਨ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿੰਦਾ। ਅਤੇ ਹੁਣ ਠੰਡ ਪੈ ਰਹੀ ਆ, ਠੰਡ ਦੇ ਵਿੱਚ ਵੀ ਜੇਕਰ ਗੱਲ ਕਰ ਲਈਏ ਤਾਂ ਵੀਰ ਤੁਸੀਂ ਵੇਖ ਸਕਦੇ ਹੋ ਕਿ ਸਿਰਫ ਤੌਲੀਆ ਬੰਨਿਆ ਹੋਇਆ ਸਰੀਰ ਦੇ ਉੱਤੇ ਅਤੇ ਇੱਥੇ ਕੱਪੜੇ ਧੋਤੇ ਜਾ ਰਹੇ ਨੇ, ਨਹਾਤਾ ਜਾ ਰਿਹਾ। ਵੀਰ ਨਾਲ ਵੀ ਗੱਲ ਕਰ ਲੈਣਾ। ਕੀ ਨਾਮ ਵੀਰੇ?
ਕੁਲਵੀਰ ਸਿੰਘ ਜੀ।
ਕਿਹੜਾ ਪਿੰਡ ਆ?
ਗੁਰੂ ਸਰ ਜੀ।
ਕੁਲਵੀਰ, ਬੜੀ ਠੰਡ ਪੈ ਰਹੀ ਆ, ਸਾਨੂੰ ਵੀ ਲੱਗ ਰਹੀ ਹੈ, ਬੇਸ਼ੱਕ ਅਸੀਂ ਕੋਟ ਪਾਏ ਹੋਏ ਨੇ।
ਹਾਂਜੀ
ਤੁਸੀਂ ਨੰਗੇ ਧੜ ਫਿਰਦੇ ਹੋ, ਕੱਪੜੇ ਧੋ ਰਹੇ ਹੋ, ਖੁੱਲੇ ਅਸਮਾਨ ਦੇ ਨੀਚੇ ਨਹਾ ਰਹੇ ਹੋ,
ਹਾਂਜੀ ਹਾਂਜੀ ਹਾਂਜੀ।
ਠੰਡ ਨਹੀਂ ਲੱਗਦੀ?
ਨਹੀਂ ਜੀ, ਬਿਲਕੁਲ ਹੀ ਨਹੀਂ। ਇਹ ਮੋਦੀ ਸਰਕਾਰ ਦੀਆਂ ਸਾਰੀਆਂ ਜੀ ਕੀਤੀਆਂ, ਸਾਨੂੰ ਕਿਸਾਨਾਂ ਨੂੰ ਨਹੀਂ ਲੱਗਦੀ ਠੰਡ, ਸਾਨੂੰ ਖੇਤਾਂ 'ਚ ਨਹੀਂ ਲੱਗਦੀ ਜੀ, ਤੇ ਹੁਣ ਤੱਕ ਹੀ ਲੱਗਣੀ ਕੀ ਹੈ? ਹਾਂਜੀ।
ਇਹ ਤਾਂ ਨਹੀਂ ਵੀ ਠੰਡ ਦੇ ਡਰ ਤੋਂ ਕਿਤੇ ਘਰ ਨੂੰ ਵਗ ਜਾਓ?
ਨਹੀਂ ਨਹੀਂ ਜੀ, ਜਿੰਨਾ ਚਿਰ ਮੋਰਚਾ ਫਤਿਹ ਨਹੀਂ ਹੁੰਦਾ ਓਨਾ ਚਿਰ ਨਹੀਂ ਵਗਦੇ ਜੀ।
ਨਹੀਂ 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 ਨਹੀਂ, ਉਧਰ ਤੇ ਨਹੀਂ ਜਾਂਦੇ, ਕੁਰਬਾਨੀਆਂ ਦੇ ਛੱਡਾਂਗੇ ਉਰੇ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ।
ਵਾਹ ਜੀ ਵਾਹ। ਹਾਂ, ਊਧਮ ਸਿੰਘ ਦੇ ਪਰਿਵਾਰ।
ਜੀ ਬਿਲਕੁਲ ਹੈ, ਬਾਈ ਜੀ ਦਾ ਕਹਿਣਾ ਕਿ ਖੇਤਾਂ ਦੇ ਵਿੱਚ ਵੀ ਗਰਮੀ ਸਰਦੀ ਕੰਮ ਕਰਦੇ ਆ, ਸਾਨੂੰ ਨਾ ਗਰਮੀ ਲੱਗਦੀ ਹੈ ਨਾ ਸਰਦੀ ਲੱਗਦੀ ਹੈ, ਪਰ ਜਦੋਂ ਤੱਕ ਮੋਰਚਾ ਫਤਿਹ ਨਹੀਂ ਹੁੰਦਾ ਅਸੀਂ ਇੱਥੋਂ ਨਹੀਂ ਜਾਣ ਵਾਲੇ। ਕੀ ਨਾਮ ਬਾਪੂ?
ਮੈਂ ਸੁਨਾਮ ਤੋਂ ਆ, ਜੀਤ ਸਿੰਘ, ਊਧਮ ਸਿੰਘ ਦੇ ਪਰਿਵਾਰ ਚੋਂ।
ਬਾਪੂ, ਕਿਸ ਤਰ੍ਹਾਂ ਵੇਖਦੇ ਹੋ, ਕਿਉਂਕਿ ਇੱਕ ਗਰਮੀ ਵੀ ਲੰਘ ਗਈ ਉੱਤੋਂ ਦੀ ਤੇ ਹੁਣ ਸਰਦੀ ਵੀ ਪੈ ਰਹੀ ਆ, ਸੀਤ ਲਹਿਰ ਚੱਲ ਰਹੀ ਆ, ਜੋ ਕਿਸਾਨ ਨੇ ਖੁੱਲੇ ਅਸਮਾਨ ਦੇ ਨੀਚੇ ਰਹਿ ਰਹੇ ਨੇ ਅਤੇ ਨਹਾ ਰਹੇ ਨੇ?
ਸਾਨੂੰ ਪਤਾ ਕੀ ਆ, ਅਸੀਂ ਜਿਹੜੀ ਕਿਸਾਨੀ ਆ ਸਾਡੀ, ਇਹ ਮੋਦੀ ਡੋਬੀ ਜਾ ਰਿਹਾ ਨਾ। ਇਸ ਨੂੰ ਸੋਚਣਾ ਚਾਹੀਦਾ ਕਿ ਸਾਡੇ ਲੋਕਾਂ ਨੇ, ਕਿਸਾਨਾਂ ਨੇ ਵਿੱਚ ਸਾਰੇ ਮਜ਼ਦੂਰਾਂ ਨੇ ਇਹਨੂੰ ਉੱਤੇ ਲਿਆਂਦਾ, ਪਰ ਇਹ ਸਾਡੇ ਦੇਸ਼ ਦਾ ਰਾਜ ਆ ਨਾ, ਇਹਨੂੰ ਸੋਚਣਾ ਚਾਹੀਦਾ। ਇਹਨੂੰ ਥੋੜ੍ਹਾ ਜਿਹਾ ਹੰਕਾਰ ਹੋ ਗਿਆ ਕਿ ਮੈਨੂੰ ਜ਼ਿਆਦਾ ਉਹ ਪੈ ਰਹੀਆਂ। ਦੇਖੋ, ਇਹ ਜਿਹੜਾ ਪੰਜਾਬ ਆ ਨਾ, ਕਦੇ ਵੀ ਪੰਜਾਬ ਇਸ ਚੀਜ਼ ਨੂੰ ਨਹੀਂ ਬਖਸ਼ਦਾ ਹੈਗਾ, ਤੇ ਉਹ ਫੇਰ ਵੀ ਸਾਡਾ ਰਾਜ ਆ, ਉਸਨੂੰ ਮੰਨਣਾ ਚਾਹੀਦਾ। ਤੇ ਪਰਜਾਂ ਦੀ ਅਸੀਂ ਧੀ ਪੁੱਤ ਲਾ ਲਓ, ਕੁਛ ਲਾ ਲਓ, ਮਤਲਬ ਹੈਗਾ ਤੇ ਮਾਂ ਬਾਪ ਨੂੰ ਧੀ ਪੁੱਤਾਂ ਦੀ ਸੁਣਨਾ ਪੈਂਦਾ, ਪਰ ਨਹੀਂ ਸੁਣ ਰਿਹਾ। ਇਹਦੇ ਵਾਸਤੇ ਇੱਕ ਹਿੰਦੂ ਉਹ ਮਾਰਗ ਬਣਾਉਣਾ ਚਾਹ ਰਿਹਾ। ਨਹੀਂ ਨਹੀਂ, ਇਹ ਹਿੰਦੁਸਤਾਨ ਦੇ ਵਿੱਚ ਨਹੀਂ ਬਣਦਾ, ਤੇ ਪੰਜਾਬ ਤਾਂ ਖੁਦ ਖਾਸ ਕਰਕੇ ਇਹ ਫਿਰ ਆਪਦਾ ਉਹ ਮਤਲਬ ਮੋੜਦਾ।
ਜੀ ਬਿਲਕੁਲ, ਬਾਪੂ ਦਾ ਕਹਿਣਾ ਕਿ ਮੋਦੀ ਸਰਕਾਰ, ਕੇਂਦਰ ਸਰਕਾਰ, ਇਹਨਾਂ ਨੇ ਆਖਿਆ ਕਿ ਨਰਿੰਦਰ ਮੋਦੀ ਦੇਸ਼ ਦਾ ਰਾਜਾ, ਪਰ ਉਹਨਾਂ ਤੋਂ ਪ੍ਰਜਾ ਦੁਖੀ ਨਜ਼ਰ ਆਉਂਦੀ ਆ। ਖਨੌਰੀ ਬਾਰਡਰ ਦੇ ਉੱਤੇ ਪਿਛਲੇ 11 ਮਹੀਨੇ ਦਾ ਸਮਾਂ ਹੋਣ ਵਾਲਾ ਮੋਰਚਾ ਲੱਗੇ ਨੂੰ, ਪਰ ਜੋ ਕਿਸਾਨਾਂ ਦੇ ਹੌਸਲੇ ਨੇ ਬੁਲੰਦ ਨਜ਼ਰ ਆਉਂਦੇ ਨੇ। ਉਹਨਾਂ ਦਾ ਕਹਿਣਾ ਕਿ ਜਦੋਂ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਉਸ ਵੇਲੇ ਤੱਕ ਇਸ ਮੋਰਚੇ ਤੇ ਡਟੇ ਰਹਾਂਗੇ। ਕੀ ਨਾਮ ਬਾਪੂ?
ਸੁਖਮੰਦਰ ਸਿੰਘ ਜੀ।
ਸੁਖਵਿੰਦਰ ਜੀ, ਕਿਸ ਤਰ੍ਹਾਂ ਵੇਖਦੇ ਹੋ, ਅੱਜ 42ਵਾਂ ਦਿਨ ਆ Jagjit Singh Dallewal ਦਾ ਮਰਨ ਵਰਤ 42ਵੇਂ ਦਿਨ ਦੇ ਵਿੱਚ ਦਾਖਲ ਹੋ ਗਿਆ?
ਹਾਂਜੀ, ਚੜ੍ਹਦੀ ਕਲਾ ਜੀ, ਗੱਲ ਠੀਕ ਸਿੰਘ ਦੀ, ਡੱਲੇਵਾਲ ਦੀ ਚੜ੍ਹਦੀ ਕਲਾ ਹੈ। ਸਰੀਰ ਤਾਂ ਹੁਣ ਜਵਾਬ ਦੇ ਹੀ ਜਾਂਦਾ, ਤੂੰ ਹੌਸਲੇ ਬੁਲੰਦ ਹੈ।
ਯਾਨੀ ਕਿ ਸਰੀਰ ਜਵਾਬ ਦੇ ਗਿਆ, ਹੌਸਲੇ ਨਹੀਂ ਜਵਾਬ ਦੇ ਰਹੇ।
ਹਾਂਜੀ ਹਾਂਜੀ ਹਾਂਜੀ।
ਜੀ ਬਾਪੂ ਦਾ ਕਹਿਣਾ ਕਿ ਬੇਸ਼ੱਕ Jagjit Singh Dallewal ਦਾ ਅੱਜ 42ਵਾਂ ਦਿਨ ਦਾਖਲ ਹੋ ਗਿਆ ਮਰਨ ਵਰਤ ਦੇ ਵਿੱਚ, ਪਰ ਬੇਸ਼ੱਕ Jagjit Singh Dallewal ਦਾ ਜੋ ਸਰੀਰ ਆ ਡਾਕਟਰ ਵੀ ਕਹਿੰਦੇ ਨੇ ਕਿ ਲਗਾਤਾਰ ਜਵਾਬ ਦੇ ਰਿਹਾ, ਪਰ Jagjit Singh Dallewal ਦੇ ਜੋ ਹੌਸਲੇ ਨੇ ਉਹ ਬੁਲੰਦ ਨਜ਼ਰ ਆਉਂਦੇ ਨੇ। ਉਹਨਾਂ ਦਾ ਕਹਿਣਾ ਕਿ ਜਦੋਂ ਮੈਂ ਮਰਨ ਵਰਤ ਤੇ ਬੈਠਾ ਸੀ ਤਾਂ ਪ੍ਰਣ ਕਰਕੇ ਗੁਰੂ ਘਰ ਦੇ ਵਿੱਚ ਅਰਦਾਸ ਕਰਕੇ ਆਇਆ ਸੀ ਕਿ ਜਾਂ ਤਾਂ ਮੋਰਚਾ ਫਤਿਹ ਕਰਕੇ ਮੁੜਾਂਗੇ ਜਾਂ ਫਿਰ ਮੇਰੀ ਸ਼ਹਾਦਤ ਹੋਵੇਗੀ। ਪਰ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਤੁਹਾਡੇ ਨਾਲ ਪਲ ਪਲ ਦੀ ਖਬਰ ਅਸੀਂ ਸਾਂਝੀ ਕਰ ਰਹੇ ਹਾਂ। ਕੈਮਰਾਮੈਨ ਪ੍ਰਦੀਪ ਦੇ ਨਾਲ ਹਰਜੀਤ ਸਿੰਘ ਸਿੱਧੂ, ਖਨੌਰੀ ਬਾਰਡਰ, ਸੰਗਰੂਰ।